Alfaaz channel ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰੇ ਸੁਣਨ ਵਾਲਿਆਂ ਨੂੰ ਨਿੱਘੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਨੇ ਸਾਨੂੰ ਆਪਣੇ ਅਲਫਾਜ਼ ਹੋਰਾਂ ਅੱਗੇ ਪੇਸ਼ ਕਰਨ ਦੀ ਜੋ ਬਾਕਮਾਲ ਦਾਤ ਬਖਸ਼ੀ ਹੈ, ਇਹਨਾਂ ਦੀ ਅਹਿਮੀਅਤ ਉਸ ਇਨਸਾਨ ਤੋਂ ਪੁੱਛਣਾ ਜੋ ਮੁਸ਼ਕਲ ਦੌਰ ਵਿੱਚੋਂ ਗੁਜ਼ਰਿਆ ਹੋਵੇ ਤੇ ਕਿਸੇ ਨੇ ਉਸ ਦਾ ਹੌਸਲਾ ਵਧਾਉਣ ਲਈ ਕੁਝ ਵਜ਼ਨਦਾਰ ਤੇ ਵਧੀਆ ਅਲਫਾਜ਼ ਵਰਤੇ ਹੋਣ। ਸਾਡੇ ਖੁਦ ਦੇ ਅਲਫਾਜ਼ ਵੀ ਸਾਡੀ ਜ਼ਿੰਦਗੀ 'ਤੇ ਗਹਿਰਾ ਪ੍ਰਭਾਵ ਪਾਉਂਦੇ ਹਨ, ਪਰ ਜੇ ਅਲਫਾਜ਼ ਵਜ਼ਨਦਾਰ ਹੋਣ ਤਾਂ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਿੱਚ ਸਹਾਈ ਹੁੰਦੇ ਹਨ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਕਹਾਣੀ ਦੇ ਅਲਫਾਜ਼ ਵਜ਼ਨਦਾਰ ਹੋਣ। ਸੋ ਆਓ ਸ਼ੁਰੂ ਕਰੀਏ ਅੱਜ ਦੀ ਇਹ ਕਹਾਣੀ।
ਉਸ ਨੂੰ ਆਪਣੀ ਭੈਣ 'ਤੇ ਬੜੀ ਖਿਝ ਚੜ੍ਹਦੀ ਸੀ। ਸਾਰਾ ਦਿਨ ਉਹ ਚੀਕਾਂ ਮਾਰਦੀ, ਕਦੀ ਗੀਤ ਗਾਉਂਦੀ, ਕੱਪੜੇ ਪਾੜ ਲੈਂਦੀ, ਕੋਈ ਸੁਰਤ ਹੀ ਨਾ ਰਹਿੰਦੀ। ਕੱਚੇ ਕਮਰੇ ਵਿੱਚ ਉਸ ਦੇ ਸੌਣ ਲਈ ਇੱਕ ਬੋਰੀ ਵਿਛੀ ਹੋਈ ਸੀ ਤੇ ਨਾਲ ਹੀ ਇੱਕ ਕੌਲੀ ਤੇ ਪਲੇਟ ਰੱਖੇ ਹੋਏ ਸਨ ਰੋਟੀ ਟੁੱਕ ਖਾਣ ਲਈ। ਕਈ ਵਾਰ ਅੱਧੀ ਅੱਧੀ ਰਾਤ ਉਸ ਦੀਆਂ ਚੀਕਾਂ ਸੁਣਦੀਆਂ ਸਨ। ਇੰਜ ਲੱਗਦਾ ਸੀ ਅਸਮਾਨ ਫਟ ਜਾਵੇਗਾ। ਉਸ ਨੇ ਰੋਣਾ, ਕੁਰਲਾਉਣਾ, ਤੜਫਣਾ। ਪਤਾ ਨਹੀਂ ਕੀ ਮਹਿਸੂਸ ਕਰਦੀ ਸੀ, ਕੀ ਦਿਸਦਾ ਹੁੰਦਾ ਸੀ ਉਹਨੂੰ, ਕਿਹੜੀ ਬਿਮਾਰੀ ਜਾਂ ਸ਼ੈ ਉਸ ਦਾ ਪਿੱਛਾ ਨਹੀਂ ਸੀ ਛੱਡ ਰਹੀ। ਇੱਕ ਦਿਨ ਉਹ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਗਲੀਓਂ ਬਾਹਰ ਨਿਕਲ ਗਈ। ਨੱਚਦੀ ਗਾਉਂਦੀ ਦੁਕਾਨਾਂ ਕੋਲ ਜਾ ਪਹੁੰਚੀ। ਮੁੰਡਿਆਂ ਨੇ ਦੋ ਚਾਰ ਰੁਪਏ ਦੇ ਦਿੱਤੇ। ਗੀਤ ਗਾਉਣ ਨੂੰ ਕਿਹਾ। ਉਹ ਸਿੱਧਰੀ ਪੱਧਰੀ ਵਿਚਾਰੀ ਗਾਉਂਦੀ ਰਹੀ ਤੇ ਮੁੰਡੇ ਤਾੜੀਆਂ ਮਾਰ-ਮਾਰ ਹੱਸਦੇ ਰਹੇ। ਤੇ ਆਕਾਸ਼ ਉਹ ਵੀ ਕੀ ਕਰਦਾ, ਜਿਸ ਦੀ ਜਵਾਨ ਭੈਣ ਇਸ ਤਰ੍ਹਾਂ ਦੀ ਹਾਲਤ ਵਿੱਚ ਹੋਵੇ, ਕਿੰਨਾ ਕੁ ਜਰਦਾ। ਜਵਾਨ ਕੁੜੀ ਅਜਿਹੀ ਹਾਲਤ ਵਿੱਚ ਸਾਂਭਣੀ ਸੌਖੀ ਨਹੀਂ। ਕਈ ਵਾਰ ਰੋਂਦਾ, ਮੌਤ ਮੰਗਦਾ ਉਸਦੀ, ਰੱਬਾ ਪਰਦਾ ਪਾ ਦੇ ਅਜਿਹੀ ਜ਼ਿੰਦਗੀ ਨਾਲੋਂ ਤਾਂ। ਤੇ ਜਦੋਂ ਬਿਨਾਂ ਦੱਸੇ ਪੁੱਛੇ ਘਰ ਤੋਂ ਬਾਹਰ ਨਿਕਲ ਆਉਂਦੀ, ਗਲੀਆਂ ਵਿੱਚ ਨੱਚਦੀ ਗਾਉਂਦੀ, ਤਾਂ ਆਕਾਸ਼ ਕਈ ਵਾਰ ਉਸਨੂੰ ਕੁੱਟਣ ਲੱਗ ਜਾਂਦਾ ਤੇ ਜਾ ਕੇ ਕਮਰੇ ਵਿੱਚ ਬੰਦ ਕਰ ਦਿੰਦਾ। ਉਸ ਪਿੰਡ ਵਿੱਚ ਇੱਕ ਮਾਤਾ ਜੋ ਬਹੁਤ ਸਿਆਣੀ ਤੇ ਬਜ਼ੁਰਗ ਸੀ, ਉਹ ਆਕਾਸ਼ ਨੂੰ ਕਹਿੰਦੀ ਸੀ, ਆਕਾਸ਼, ਇਹਨੂੰ ਕੁੱਟਿਆ ਨਾ ਕਰ। ਇਹ ਕੋਈ ਕਿਸਮਤ ਦੀ ਖੇਡ ਹੈ, ਕਰਮਾਂ ਦਾ ਫਲ ਹੈ, ਖਿੜੇ ਮੱਥੇ ਅਪਣਾ। ਇਸ ਨੂੰ ਭੁਗਤ ਕੇ ਹੀ ਤੇਰਾ ਗੁਜ਼ਾਰਾ ਹੋਣਾ, ਨਹੀਂ ਤੇ ਤੇਰਾ ਖਹਿੜਾ ਨਹੀਂ ਛੁੱਟਣਾ। ਆਕਾਸ਼ ਉੱਚੀ ਸਾਰੀ ਮਾਤਾ 'ਤੇ ਚੀਕਦਾ, ਕਹਿੰਦਾ, ਮਾਤਾ, ਮੇਰੇ ਕਰਮਾਂ ਦਾ ਫਲ? ਇਹ ਮਾਂ ਪਿਓ ਦੇ ਕਰਮਾਂ ਦਾ ਫਲ ਸੀ। ਉਹ ਤਾਂ ਮਰ ਗਏ, ਇਹਨੂੰ ਮੇਰੇ ਜੋਗੀ ਛੱਡ ਗਏ। ਹੁਣ ਅਸੀਂ ਦੋਵੇਂ ਜੀਅ ਆਪਣਾ ਘਰ ਵੇਖੀਏ ਕਿ ਇਹਨੂੰ?
ਇਹਦਾ ਇਲਾਜ ਵੀ ਕਰਾਇਆ, ਪਰ ਕੋਈ ਫਰਕ ਨਹੀਂ ਪੈਂਦਾ। ਤੇ ਉੱਤੋਂ ਹਰ ਵੇਲੇ ਦਾ ਇਸਦਾ ਰੋਣਾ ਕੁਰਲਾਉਣਾ, ਸਾਡੀ ਜ਼ਿੰਦਗੀ ਹਰਾਮ ਕੀਤੀ ਹੈ ਇਸਨੇ। ਇਹ ਕਹਿੰਦਾ ਹੋਇਆ ਆਕਾਸ਼ ਉਸ ਨੂੰ ਕੁੱਟਦਾ ਘਰ ਲੈ ਜਾਂਦਾ। ਤੇ ਇੱਕ ਦਿਨ ਕੌੜਾ ਘੁੱਟ ਭਰ ਕੇ ਮੂੰਹ ਹਨੇਰੇ ਉਸ ਨੂੰ ਕਿਤੇ ਛੱਡ ਆਇਆ, ਕਿਧਰੇ ਦੂਰ। ਪਿੰਡ ਵਾਲਿਆਂ ਨੂੰ ਸੂਹ ਨਾ ਲੱਗਣ ਦਿੱਤੀ ਕਿ ਕੀ ਕੀਤਾ, ਕੀ ਹੋਇਆ, ਕਿੱਥੇ ਗਈ। ਘਰ ਸੁੰਨਾ ਹੋ ਗਿਆ ਆਕਾਸ਼ ਦਾ, ਬਿਲਕੁਲ ਖਾਮੋਸ਼। ਘਰ ਵਿੱਚ ਬਸ ਦੋ ਹੀ ਜੀਅ ਸਨ, ਇੱਕ ਆਕਾਸ਼ ਤੇ ਉਸ ਦੀ ਘਰਵਾਲੀ। ਕਦੀ-ਕਦੀ ਮਾੜੀ ਮੋਟੀ ਆਵਾਜ਼ ਸੁਣਦੀ ਉਸਦੇ ਇਕੱਲੇ ਬਹਿ ਕੇ ਰੋਣ ਦੀ। ਉਹ ਇਕੱਲੇ ਬਹਿ ਕੇ ਰੋਂਦਾ, ਆਪਣੇ ਆਪ ਨੂੰ ਕੋਸਦਾ, ਪਰ ਉਸ ਨੂੰ ਲੱਗਦਾ ਸੀ ਇਸ ਦਾ ਇਹੀ ਹੱਲ ਸੀ, ਇਸ ਤੋਂ ਸਿਵਾ ਕੋਈ ਚਾਰਾ ਨਹੀਂ ਸੀ। ਫਿਰ ਉਸਦੇ ਮਨ ਵਿੱਚ ਆਉਂਦਾ, ਪਤਾ ਨਹੀਂ ਕੀ ਬੀਤੀ ਹੋਊ ਉਹਦੇ ਨਾਲ, ਮਰ ਗਈ ਹੋਊ ਜਾਂ ਜਿਉਂਦੀ ਹੋਊ। ਤੇ ਕਦੀ-ਕਦੀ ਉਸਦੀ ਪਤਨੀ ਵੀ ਰੋਂਦੀ ਦਿਸਦੀ, ਵਿਹੜੇ ਵਿੱਚ ਬੈਠੀ ਉਸ ਨੂੰ ਯਾਦ ਕਰਦੀ। ਤੇ ਕਈ ਸਾਲਾਂ ਬਾਅਦ ਆਕਾਸ਼ ਦੇ ਘਰ ਕੁੜੀ ਨੇ ਜਨਮ ਲਿਆ। ਆਕਾਸ਼ ਤੇ ਉਸਦੀ ਪਤਨੀ ਬਹੁਤ ਖੁਸ਼ ਹੋਏ, ਉਹਨਾਂ ਦੇ ਘਰ ਰੌਣਕ ਲੱਗ ਗਈ। ਪਰ ਜਿਉਂ-ਜਿਉਂ ਕੁੜੀ ਵੱਡੀ ਹੋਈ, ਪਤਾ ਲੱਗਾ ਕੁੜੀ ਤਾਂ ਬਿਲਕੁਲ ਸਿੱਧਰੀ ਸੀ। ਮਿਰਗੀ ਦੇ ਦੌਰੇ ਪੈਂਦੇ ਉਸਨੂੰ, ਤੜਫਦੀ, ਲੇਟਦੀ, ਮੂੰਹ ਵਿੱਚੋਂ ਝੱਗ ਨਿਕਲਦੀ, ਅੱਖਾਂ ਪੁੱਠੀਆਂ ਹੋ ਜਾਂਦੀਆਂ ਜਦੋਂ ਮਿਰਗੀ ਦਾ ਦੌਰਾ ਪੈਂਦਾ ਤੇ ਉਹ ਮੰਜੇ ਦੇ ਪਾਵੇ ਨੂੰ ਫੜ-ਫੜ ਕੇ ਤੜਫਦੀ। ਆਕਾਸ਼ ਸੋਚਦਾ ਕਿ ਜੀਵਨ ਇਹੋ ਹੀ ਹੈ, ਬੰਦਾ ਜਿਸ ਤੋਂ ਭੱਜਦਾ ਹੈ ਉਹੀ ਅੱਗੇ ਆਉਂਦਾ ਹੈ। ਕਈ ਵਾਰੀ ਕਰਮਾਂ ਦਾ ਫਲ ਹੀ ਗਲ ਦੀ ਹੱਡੀ ਬਣ ਜਾਂਦਾ ਹੈ। ਜੋ ਜ਼ਿੰਮੇਵਾਰੀ ਰੱਬ ਨੇ ਦਿੱਤੀ ਹੁੰਦੀ ਹੈ ਉਹ ਅੱਧ ਵਿਚਾਲੇ ਛੱਡ ਕੇ ਜਾਨ ਸੁਖਾਲੀ ਨਹੀਂ ਕੀਤੀ ਜਾ ਸਕਦੀ, ਪੂਰੀ ਕਰਨੀ ਹੀ ਪੈਣੀ ਹੈ, ਚਾਹੇ ਇੰਝ ਕਰੋ ਤੇ ਚਾਹੇ ਉਂਝ ਕਰੋ। ਉਹ ਸੋਚਦਾ, ਇਹ ਕਿਹੜੇ ਕਰਮਾਂ ਦਾ ਫਲ ਹੈ, ਭੈਣ ਨੂੰ ਤਾਂ ਮੈਂ ਛੱਡ ਆਇਆ, ਪਰ ਧੀ ਇਸ ਨੂੰ ਕਿੱਥੇ ਛੱਡਾਂ, ਇਸ ਨੂੰ ਤਾਂ ਆਪਣੇ ਜੀਂਦੇ ਜੀ ਮੈਂ ਕਿਤੇ ਛੱਡ ਨਹੀਂ ਸਕਦਾ। ਫਿਰ ਕਦੀ-ਕਦੀ ਉਸ ਨੂੰ ਮਾਤਾ ਦੀਆਂ ਗੱਲਾਂ ਯਾਦ ਆਉਂਦੀਆਂ ਕਿ ਇਸ ਨੂੰ ਖਿੜੇ ਮੱਥੇ ਅਪਣਾ, ਇਸ ਤੋਂ ਜਾਨ ਨਾ ਛੁਡਾ, ਇਹ ਕਰਮ ਪੂਰਾ ਕਰਕੇ ਹੀ ਤੇਰਾ ਖਹਿੜਾ ਛੁੱਟਣਾ। ਤੇ ਕਹਿੰਦੇ ਨੇ ਅੱਜ ਵੀ ਕਈ ਵਾਰੀ ਉਸ ਘਰ ਵਿੱਚੋਂ ਚੀਕਾਂ ਸੁਣਦੀਆਂ ਨੇ ਤੇ ਅੱਧੀ ਰਾਤ ਕਿਸੇ ਦੇ ਰੋਣ ਦੀ, ਕੁਰਲਾਉਣ ਦੀ, ਗਾਉਣ ਦੀ ਆਵਾਜ਼ ਸੁਣਦੀ ਹੈ। ਬਿਮਾਰ ਭੈਣ ਦੀ ਜ਼ਿੰਮੇਵਾਰੀ ਤੋਂ ਭੱਜਦਾ ਭੱਜਦਾ ਉਹ ਸਾਰੀ ਉਮਰ ਆਪਣੀ ਕੁੜੀ ਦੇ ਇਸ ਰੋਗ ਨਾਲ ਜੂਝਦਾ ਰਿਹਾ। ਸੋ ਇਹ ਰਿਸ਼ਤੇ, ਧੀਆਂ ਪੁੱਤਰ, ਭੈਣ ਭਰਾ ਸਭ ਸੰਜੋਗਾਂ ਦੇ ਨੇ, ਸਭ ਲੈਣ ਦੇਣ ਕਰਕੇ ਹੀ ਰਿਸ਼ਤੇ ਬਣਦੇ ਹਨ। ਸੋ ਜਿਹੋ ਜਿਹਾ ਕਰਮ ਕਰੋਗੇ, ਜਿਹੋ ਜਿਹਾ ਬੀਜ ਬੀਜੋਗੇ, ਉਹੋ ਜਿਹਾ ਹੀ ਫਲ ਮਿਲੇਗਾ।
ਜਿਵੇਂ ਇੱਕ ਬੀਜ ਤੋਂ ਰੁੱਖ ਬਣਦਾ ਹੈ ਤੇ ਉਸ ਨੂੰ ਅਨੇਕਾਂ ਫਲ ਲੱਗਦੇ ਹਨ, ਇਸ ਤਰ੍ਹਾਂ ਕਰਮ ਜੇ ਮਾੜਾ ਕਰੋਗੇ ਤਾਂ ਕਈ ਗੁਣਾ ਹੋ ਕੇ ਉਹ ਤੁਹਾਨੂੰ ਮਿਲੇਗਾ ਤੇ ਜੇ ਚੰਗਾ ਕਰੋਗੇ ਤਾਂ ਵੀ ਕਈ ਗੁਣਾ ਹੋ ਕੇ ਤੁਹਾਨੂੰ ਮਿਲੇਗਾ। ਇਹ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਕਿਹੋ ਜਿਹਾ ਕਰਮ ਕਰਨਾ ਹੈ, ਕਿਹੋ ਜਿਹਾ ਬੀਜ ਬੀਜਣਾ ਹੈ। ਜਿਵੇਂ ਬੀਜ ਬੀਜ ਕੇ ਉਸ ਨੂੰ ਰੁੱਖ ਬਣਨ 'ਤੇ ਸਮਾਂ ਲੱਗਦਾ ਹੈ, ਕਿਸੇ ਨੂੰ ਛੇ ਮਹੀਨੇ, ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ, ਇਸ ਤਰ੍ਹਾਂ ਹੀ ਕਰਮ ਹਨ। ਕਰਮਾਂ ਦੇ ਜੋ ਬੀਜ ਆਪਾਂ ਬੀਜਦੇ ਹਾਂ, ਉਹ ਕਦੀ ਨਾ ਕਦੀ ਰੁੱਖ ਬਣ ਕੇ ਸਾਡੇ ਸਾਹਮਣੇ ਆਉਂਦੇ ਹਨ। ਹੋ ਸਕਦਾ ਹੈ ਇਸ ਜਨਮ ਵਿੱਚ ਆ ਜਾਣ ਤੇ ਇਹ ਵੀ ਹੋ ਸਕਦਾ ਹੈ ਸਾਨੂੰ ਕਈ ਜਨਮਾਂ ਬਾਅਦ ਉਸ ਕਰਮ ਦਾ ਫਲ ਮਿਲੇ। ਧੰਨਵਾਦ ਜੀ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।